ਸਵਾਗਤ ਹੈ। ਇਹ ਖਬਰ
ਜੇ ਕਿਤੇ ਵਿਧਾਇਕ ਸਾਹਿਬ ਨੂੰ ਸ਼ੱਕ ਹੈ, ਉਹਨਾਂ ਨੂੰ ਨਹੀਂ ਸਮਝ, ਤਾਂ ਕਿਸੇ ਦਿਨ ਭਾਵੇਂ ਪ੍ਰੈਸ ਦੇ ਸਾਹਮਣੇ ਖੁੱਲੀ ਬਹਿਸ ਰੱਖ ਲੈਣ ਤੇ ਮੈਨੂੰ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਦੇ ਵੇਲੇ ਇਹਨਾਂ ਨੇ ਸ਼ੁਰੂ ਕੀਤਾ ਹੋਵੇ। ਮੈਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਇਲਮ ਨਹੀਂਗਾ, ਜਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੁਝ ਕਰ ਨਹੀਂ ਰਹੇ, ਉਹ ਗੱਲਾਂ ਬਾਤਾਂ ਨਾਲ ਟਾਈਮ ਪਾਸ ਕਰ ਰਹੇ ਆ। ਹੁਣ ਤੱਕ ਇਹਨਾਂ ਦੀ ਸਰਕਾਰ ਵਿੱਚ ਇੱਕ ਵੀ ਰੁਪਈਆ ਨਹੀਂ Faridkot 'ਚ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਸਾਬਕਾ ਵਿਧਾਇਕ ਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਸੀਨੀਅਰ ਮੀਤ ਪ੍ਰਧਾਨ ਸਰਦਾਰ ਕੁਸ਼ਲਦੀਪ ਸਿੰਘ ਢਿੱਲੋਂ ਆਪਣੇ ਵੱਲੋਂ Faridkot ਵਿੱਚ ਕੀਤੇ ਗਏ ਕੰਮਾਂ ਤੇ ਅਧੂਰੇ ਪਏ ਕੰਮਾਂ ਤੇ ਲਗਾਤਾਰ ਨਜ਼ਰ ਰੱਖ ਰਹੇ ਆ। ਆਪਣੇ ਸੁਪਨਿਆਂ ਦੇ ਪ੍ਰੋਜੈਕਟ, ਜਿਹੜਾ ਕਿ ਪਾਈਪਲਾਈਨ ਪਾਈ ਗਈ ਸੀ ਭਾਈ ਕਨ੍ਹਈਆ ਜੀ ਚੌਕ ਤੋਂ ਕੇ ਅਰਾਈਆਂ ਵਾਲਾ ਰੋਡ ਸੁਸਾਇਟੀ ਨਗਰ ਤੱਕ ਤੇ ਨਿਕਾਸੀ ਨਾਲੇ ਤੇ ਪਾਈਪ ਪਾਈ ਗਏ ਸੀ, ਉਸ ਪ੍ਰੋਜੈਕਟ ਤੇ ਨਜ਼ਰ ਮਾਰਨ ਦੇ ਲਈ, ਨਿਗਾਹ ਮਾਰਨ ਦੇ ਲਈ ਪਹੁੰਚੇ ਤੇ ਉਹਨਾਂ ਨੇ ਦੇਖ ਕੇ ਦੱਸਿਆ ਕਿ ਇਸ ਦੇ ਉੱਪਰ ਟੈਂਡਰ ਮੁਤਾਬਕ ਪੰਦਰਾਂ ਫੁੱਟ ਟਾਇਲ ਲੱਗਣੀ ਸੀ, ਇੰਟਰਲੋਕਿੰਗ ਟਾਇਲ, ਜਿਹੜੀ ਕਿ ਹਾਲੇ ਤੱਕ ਸਰਕਾਰ ਨੇ ਨਹੀਂ ਲਗਾਈ। ਉਹਨਾਂ ਕਿਹਾ ਕਿ ਮੌਜੂਦਾ ਸਰਕਾਰ, ਹਲਕੇ ਦੇ ਵਿਧਾਇਕ ਆਪਣੇ ਪ੍ਰੋਜੈਕਟ ਤਾਂ ਨਵੇਂ ਕੀ ਸ਼ੁਰੂ ਕਰਨੇ ਆ ਲੋਕਾਂ ਲਈ, ਸਾਡੇ ਸ਼ੁਰੂ ਕੀਤੇ ਹੋਏ ਪ੍ਰੋਜੈਕਟਾਂ ਨੂੰ ਵੀ ਪੂਰਾ ਨਹੀਂ ਕਰ ਰਹੇ। ਕੁਸ਼ਲਦੀਪ ਸਿੰਘ ਢਿੱਲੋਂ ਨੇ ਕਿਹਾ ਕਿ ਪੂਰੇ ਹਲਕੇ ਦੇ ਇਸ ਨਾਲੇ ਦੇ ਉੱਪਰ ਵਸੇ ਕਈ ਮੁਹੱਲਿਆਂ ਨੂੰ ਗੰਦਗੀ ਤੋਂ, ਗੰਦੀ ਬਦਬੂ ਤੋਂ ਨਿਜਾਤ ਦਿਵਾਉਣ ਲਈ ਉਹਨਾਂ ਨੇ ਇਹ ਕਰੋੜਾਂ ਰੁਪਏ ਦਾ ਪ੍ਰੋਜੈਕਟ ਸ਼ੁਰੂ ਕੀਤਾ ਸੀ, ਜਿਹੜਾ ਕਿ ਸਰਕਾਰ ਬਦਲਣ ਤੇ ਨਵੀਂ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਅਧੂਰਾ ਹੀ ਛੱਡਿਆ ਹੋਇਆ ਹੈ।
ਸਾਡੀ ਸਰਕਾਰ ਵਿੱਚ ਇਹ ਗੰਦਾ ਨਾਲਾ ਸੀਗਾ, ਇੰਨੀ ਦੇਰ ਤੋਂ ਇਹ ਬਿਮਾਰੀਆਂ ਦਾ ਕਾਰਨ ਸੀ, ਇਹ ਮਾੜੀ ਸਮੈਲ ਦਾ ਕਾਰਨ ਸੀ। ਇੱਥੇ ਬੱਚਿਆਂ ਤੋਂ ਖੇਡਿਆ ਨਹੀਂ ਜਾ ਸਕਦਾ ਸੀ, ਹਰੇਕ ਬੰਦਾ ਡਰਦਾ ਸੀ ਬੱਚਾ ਵਿੱਚ ਨਾ ਡਿੱਗ ਪਏ। ਇਹ ਬੜੀ ਦੇਰ ਤੋਂ ਇਹ ਵੱਡੀ ਪ੍ਰੋਬਲਮ ਸੀਗੀ Faridkot ਦੀ। ਇਹਨੂੰ ਸਾਡੀ ਸਰਕਾਰ ਵਿੱਚ ਅਸੀਂ ਟੈਂਡਰ ਲਾ ਕੇ ਇਹਨੂੰ ਬੰਦ ਕੀਤਾ ਪਾਈਪਾਂ ਪਾ ਕੇ। ਨਾਲ ਹੀ ਇਹਦੇ ਉਦੋਂ ਹੀ ਉਸ ਟੈਂਡਰ ਵਿੱਚ ਹੀ ਇਹਦੇ ਉੱਤੇ ਲੋਕ ਟਾਈਲ ਲੱਗਣੀ ਸੀ ਪੰਦਰਾਂ ਫੁੱਟ ਚੌੜੀ। ਸੋ ਉਹ ਕੰਮ ਅਜੇ ਰਹਿੰਦਾ। ਤੇ ਇੱਥੋਂ ਦੇ ਜਿਹੜੇ ਐਮਸੀ ਸਾਹਿਬਾਨ ਆ, ਸਾਡੇ ਜਤਿੰਦਰ ਜੀ ਤੇ ਹੋਰ ਮੇਰੇ ਸਾਥੀ ਸਾਰੇ ਜਿਹੜੇ ਬਾਜੀਗਰ ਬਸਤੀ ਦੇ, ਸ਼ਹੀਦ ਬਲਵਿੰਦਰ ਨਗਰ ਦੇ, ਉਹਨਾਂ ਦੀ ਇਹ ਮੰਗ ਸੀ ਕਿ ਉਹ ਕੰਮ ਵੀ ਕੰਪਲੀਟ ਹੋਣਾ ਚਾਹੀਦਾ। ਸੋ ਅੱਜ ਬੇਨਤੀ ਕੀਤੀ ਹੈ ਪ੍ਰਧਾਨ ਸਾਹਿਬ ਨੂੰ, ਸਾਰੇ ਐਮਸੀ ਸਾਹਿਬਾਨਾਂ ਨੂੰ ਕਿ ਉਹ ਕੰਮ ਅਜੇ ਅਧੂਰਾ ਪਿਆ, ਉਹ ਜਲਦੀ ਕੰਪਲੀਟ ਹੋਵੇ, ਤੇ ਇਹ ਕਹਿੰਦੇ ਆ ਬਹੁਤ ਜਲਦੀ ਉਹ ਕੰਪਲੀਟ ਕਰ ਦੇਵਾਂਗੇ। ਸੋ ਇਹ ਤਾਂ ਉਹ ਕੰਮ ਹੈ ਜਿਹੜਾ ਸਾਡੇ ਵੇਲੇ ਦਾ ਰਹਿੰਦਾ ਸੀ, ਪੈਸੇ ਮਨਜ਼ੂਰ ਹੋਏ ਵੇ ਆ, ਸਭ ਕੁਝ ਹੋਇਆ ਹੋਇਆ। ਮੇਰੀ ਹੁਣ ਸਰਕਾਰ ਨੂੰ ਵੀ ਬੇਨਤੀ ਹੈ, ਜਿਹੜੀ ਬਦਲਾਵ ਦਾ ਨਾਅਰਾ ਦੇ ਕੇ ਆਈ ਸੀਗੀ, ਕਿ Faridkot ਸ਼ਹਿਰ ਵੰਨੀ ਨਿਗਾਹ ਕਰੋ, ਬਹੁਤ ਕੰਮ ਰਹਿੰਦੇ ਆ ਜਿਹੜੇ ਹੋਣ ਵਾਲੇ ਆ। ਜਿੱਥੇ ਜਿੱਥੇ ਜਿਹੜੇ ਕੰਮ ਰੁਕ ਗਏ ਸੀ ਸਾਡੇ ਵੇਲੇ, ਉੱਥੇ ਹੀ ਖੜੇ ਆ।
ਛੋਟੀਆਂ-ਛੋਟੀਆਂ ਗਲੀਆਂ ਜਿਨ੍ਹਾਂ 'ਚ ਸੀਵਰੇਜ ਪਿਆ, ਉਹ ਵੀ ਲੋਕ ਔਖੇ ਹੋ ਰਹੇ ਆ, ਉਹਨਾਂ ਸਾਰਿਆਂ 'ਚ ਲੋਕ ਟਾਈਲਾਂ ਲੱਗਣ ਵਾਲੀਆਂ, ਹੋਰ ਬੜੇ ਕੰਮ ਹੈ। ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਕਿ Faridkot ਸ਼ਹਿਰ ਨੂੰ ਪਿਛਲੇ ਤਿੰਨਾਂ ਸਾਲਾਂ 'ਚ ਜਦੋਂ ਦੀ ਆਪ ਦੀ ਸਰਕਾਰ ਆਈ, ਇੱਕ ਰੁਪਈਆ ਨਹੀਂ ਆਇਆ, ਤੇ ਗ੍ਰਾਂਟ ਲਿਆ ਕੇ ਜਿਹੜੇ ਸਾਡੇ ਅਧੂਰੇ ਕੰਮ ਪਏ ਆ ਉਹ ਜ਼ਰੂਰ ਜਲਦੀ ਕੰਪਲੀਟ ਕਰਾਓ।
Faridkot ਦੇ ਵਿਧਾਇਕ ਸਾਹਿਬ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕਾਫੀ ਵਿਕਾਸ ਕਰਾਇਆ ਗਿਆ, ਪੁਲ ਬਣਾਏ ਗਏ ਨੇ ਜਾਂ ਹੋਰ ਅ, ਕੰਮ ਸੜਕ ਜਿਹੜੇ ਸੀਵਰੇਜ ਕੰਮ ਵੀ ਪੂਰੀ ਬਣਾਇਆ ਗਿਆ, ਪ੍ਰੋਜੈਕਟ ਸੀਵਰੇਜ ਦਾ ਪ੍ਰੋਜੈਕਟ ਆ, ਉਹ ਵੀ ਪੂਰਾ ਕੀਤਾ ਜਾ ਰਿਹਾ ਹੈਗਾ।
ਕਿਹਦਾ ਕਹਿਣਾ?
ਅ, ਵਿਧਾਇਕ ਸਾਹਿਬ ਦਾ।
ਮੇਰੀ ਇੱਕ ਬੇਨਤੀ ਹੈ ਕਿ ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਇਲਮ ਨਹੀਂਗਾ, ਜਾਂ ਉਹਨਾਂ ਨੂੰ ਪਤਾ ਹੈ ਕਿ ਅਸੀਂ ਕੁਝ ਕਰ ਨਹੀਂ ਰਹੇ, ਉਹ ਗੱਲਾਂ ਬਾਤਾਂ ਨਾਲ ਟਾਈਮ ਪਾਸ ਕਰ ਰਹੇ ਆ। ਹੁਣ ਤੱਕ ਇਹਨਾਂ ਦੀ ਸਰਕਾਰ ਵਿੱਚ ਇੱਕ ਵੀ ਰੁਪਈਆ ਨਹੀਂ Faridkot 'ਚ। ਜਿੰਨੇ ਕੰਮ ਕੰਪਲੀਟ ਹੋ ਰਿਹਾ ਉਹ ਸਾਡੇ ਵੇਲੇ ਦੇ ਚਾਲੂ ਹੋਏ ਆ, ਸਾਡੇ ਵੇਲੇ ਟੈਂਡਰ ਲੱਗੇ ਆ, ਸਾਡੇ ਵੇਲੇ ਸਾਰੇ ਪੈਸੇ ਆਏ। ਟੈਂਡਰ ਉਦੋਂ ਲੱਗਦਾ ਜਦੋਂ ਸਾਰਾ ਪੈਸਾ ਆ ਜੇ। ਸੋ ਸਾਰੇ ਕੰਮ ਉਦੋਂ ਦੀ ਚੱਲੀ ਆ, ਪਰ ਜਿਹੜੇ ਵੱਡੇ ਕੰਮ ਹੈ ਉਹਨਾਂ ਨੂੰ ਕੰਪਲੀਟ ਹੋਣਾ ਨੂੰ ਸਾਲ-ਸਾਲ, ਦੋ ਦੋ ਸਾਲ ਲੱਗ ਜਾਂਦੇ। ਸੋ ਇਸ ਕਰਕੇ ਉਹੀ ਕੰਮ ਹੈ। ਜੇ ਕਿਤੇ ਵਿਧਾਇਕ ਸਾਹਿਬ ਨੂੰ ਸ਼ੱਕ ਹੈ, ਉਹਨਾਂ ਨੂੰ ਨਹੀਂ ਸਮਝ, ਤਾਂ ਕਿਸੇ ਦਿਨ ਭਾਵੇਂ ਪ੍ਰੈਸ ਦੇ ਸਾਹਮਣੇ ਖੁੱਲੀ ਬਹਿਸ ਰੱਖ ਲੈਣ ਤੇ ਮੈਨੂੰ ਇੱਕ ਕੰਮ ਗਿਣਾ ਦੇਣ ਜਿਹੜਾ ਇਹਨਾਂ ਦੇ ਵੇਲੇ ਇਹਨਾਂ ਨੇ ਸ਼ੁਰੂ ਕੀਤਾ ਹੋਵੇ। ਜੇ ਕਿਤੇ ਵਿਧਾਇਕ ਸਾਹਿਬ